ਗਨ ਮੰਗਲ ਦਾਇਕ ਜੈ, ਭਾਰਤ ਭਾਗ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ, ਵਿੰਧ ਹਿਮਾਚਲ ਜਮਨਾ ਗੰਗਾ, ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਆਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ। ਜਨ ਗਨ ਮੰਗਲ ਦਾਇਕ ਜੈ ਹੇ, ਭਾਰਤ ਭਾਗ ਵਿਧਾਤਾ। ਜੈ
ਹੇ, ਜੈ ਹੇ, ਜੈ ਹੇ, ਜੈ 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 ਹੇ।
भारत माता की भारत माता की भारत माता की
जय। जय। जय।
ਇਨਕਲਾਬ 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 ਮੈਂ ਕਹਿੰਦਾ ਆਵਾਜ਼ ਦਿਓ, ਤੁਸੀਂ ਸਾਰਿਆਂ ਨੇ ਕਹਿਣਾ ਹਮ ਏਕ ਹੈਂ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਆਵਾਜ਼ ਦਿਓ।
हम एक हैं।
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 सदियों को जगाया है, तेरी आवाज ने ख़बीदा सदियों को जगाया है। तेरे नगमों को सुनकर ताहिर दिल चहचहाया है। नवाए आग ही पर झूम झूम उठा है दीवाना, सलामे पीरे मैखाना, सलामे पीरे मैखाना। उठाए मैकशों ने जाम, गर्दिश में शराब आई, तेरी रहमत का, तेरी रहमत का सदका हो, तेरे हजूर शाम आई। मुसीबत में हम तेरा ही नाम लेते हैं, मुसीबत में हमेशा हम तेरा ही नाम लेते हैं। जो दी है जिंदगी, उस जिंदगी से काम लेते हैं। नवाए आग ही पर झूम झूम उठा है दीवाना, सलामे पीरे मैखाना। ਸਾਰੀ ਸੰਗਤ ਨੂੰ ਅੱਜ ਵਧਾਈ ਹੋਵੇ, ਸਾਰੀ ਸੰਗਤ ਨੂੰ ਅੱਜ ਵਧਾਈ ਹੋਵੇ। ਸੱਚੇ ਮਾਲਕ ਦਾ ਸੋਹਣਾ ਅਵਤਾਰ ਆਇਆ, ਧਰ ਕੇ ਸਾਵਣ ਦਾ ਰੂਪ ਕੁੱਲ ਮਾਲਕ ਵਿੱਚ ਸਾਵਣ ਦੇ ਸਾਵਣ ਸਰਦਾਰ ਆਇਆ। ਸੁੱਕੇ ਹੋਏ ਸਨ ਚਿਰਾਂ ਦੇ ਜੋ ਬੂਟੇ, ਪਾਣੀ ਦੇਣ ਦੇ ਲਈ ਆਪ ਦਾਤਾਰ ਆਇਆ। ਭੁੱਲੀਆਂ ਰੂਹਾਂ ਨੂੰ ਆਪ ਲੈ ਜਾਣ ਖਾਤਰ ਮੌਲਾ ਆਪ ਵੀ ਬਣ ਸੰਸਾਰ ਆਇਆ। ਤੇਰੀ ਘਾਲ ਮਸ਼ਹੂਰ ਹੈ ਜੱਗ ਅੰਦਰ, ਤੇਰੀ ਘਾਲ ਮਸ਼ਹੂਰ ਹੈ ਜੱਗ ਅੰਦਰ, ਅਹਿਮਦਾਬਾਦ ਕੋਹ ਮਰੀ ਪਹਾੜ ਅੰਦਰ। ਇੱਕ ਲੱਠੇ ਦੀ ਚਾਦਰ ਤੇ ਰਾਤ ਸਾਰੀ ਕੱਟੇ ਰਾਤ ਨੂੰ ਬਾਬੇ ਦੀ ਯਾਦ ਅੰਦਰ।
ਫਕੀਰ ਕਾਹਨ ਨਾਲ ਪਹਿਲਾਂ ਪਿਆਰ ਪਾਇਆ, ਉਹ ਜਿਹੜਾ ਰਹਿੰਦਾ ਸੀ ਭਗਤ ਅਮੀਕ ਅੰਦਰ। ਉਹਨੇ ਆਖਿਆ, ਵੇਲਾ ਨਜ਼ਦੀਕ ਤੇਰਾ, ਜੈਮਲ ਸਿੰਘ ਹੈ ਤੇਰੀ ਉਡੀਕ ਸੁੰਦਰ। ਤੇਰੀ ਸਾਦਗੀ ਤੋਂ ਮੇਰੀ ਜਾਨ ਵਾਰੀ, ਤੇਰੀ ਸਾਦਗੀ ਤੋਂ ਮੇਰੀ ਜਾਨ ਵਾਰੀ, ਚੌੜਾ ਮੱਥਾ ਤੇ ਉੱਚੀ ਦਸਤਾਰ ਤੇਰੀ, ਨੂਰੀ ਮੁਖੜਾ ਦੇਖ ਚੁੰਧਿਆਣ ਅੱਖੀਆਂ, ਭਰੀ ਪ੍ਰੇਮ ਦੇ ਨਾਲ ਰਫ਼ਤਾਰ ਤੇਰੀ। ਜੀਭਾਂ ਇੱਕ ਤੇ ਗੁਣ ਅਸੰਖ ਤੇਰੇ, ਉਹ ਕਰਾਂ ਸਿਫਤ ਮੈਂ ਕਿੱਕਣ ਸਰਕਾਰ ਤੇਰੀ। ਬੋਲਣ ਲੱਗੇ ਤੇ ਮੁਖ ਚੋਂ ਫੁੱਲ ਕਿਰਦੇ, ਸੁੰਦਰ ਚਾਲ ਤੇ ਸੋਹਣੀ ਰਫ਼ਤਾਰ ਤੇਰੀ। ਬੇੜੇ ਪਾਪੀਆਂ ਦੇ ਬੰਨੇ ਲਾਏ ਤੁਸਾਂ, ਬੇੜੇ ਪਾਪੀਆਂ ਦੇ ਬੰਨੇ ਲਾਏ ਤੁਸਾਂ, ਹਿੰਦੂ ਸਿੱਖ ਭਾਵੇਂ ਮੁਸਲਮਾਨ ਹੋਵੇ, ਤੇਰੇ ਪ੍ਰੇਮ ਦੀ ਨਹੀਂ ਮਿਸਾਲ ਕੋਈ, ਕਿਸੇ ਕੌਮ ਦਾ ਕਿਉਂ ਨਾ ਇਨਸਾਨ ਹੋਵੇ। ਉਹ ਬਣ ਕੇ ਮਿਲਟਰੀ ਅਫਸਰ ਜਹਾਜ਼ ਅੰਦਰ, ਉਹ ਸਤਸੰਗੀਆਂ ਨੂੰ ਬਚਾਉਣ ਵਾਲੇ, ਤੇਰੇ ਪਿਆਰ ਦੀ ਨਹੀਂ ਮਿਸਾਲ ਕੋਈ, ਕਿਸੇ ਜਾਨ ਹਵਾਲੇ ਸਾਨ ਵਾਲੇ। ਬੱਚੇ ਰੇਲਾਂ ਚੋਂ ਗਿਰੇ ਬਚਾਉਣ ਖਾਤਰ, ਬੱਚੇ ਰੇਲਾਂ ਚੋਂ ਗਿਰੇ ਬਚਾਉਣ ਖਾਤਰ, ਉਹ ਸੁੱਤੇ ਹੋਇਆਂ ਨੂੰ ਆਣ ਜਗਾਉਣ ਵਾਲੇ। ਚੀਨ, ਬਰਮਾ, ਮਲਾਇਆ ਦੀ ਜੰਗ ਅੰਦਰ, ਉਹ ਸਤਸੰਗੀਆਂ ਨੂੰ ਬੰਨੇ ਲਾਉਣ ਵਾਲੇ।
ਵਾਹ।
ਤੇਰੇ ਨਾਮ ਦੀ ਜਪਾਂ ਦਿਨ ਰਾਤ ਮਾਲਾ।
ਵਾਹ।
ਤੇਰੇ ਨਾਮ ਦੀ ਜਪਾਂ ਦਿਨ ਰਾਤ ਮਾਲਾ, ਫੇਰਾ ਕੁੱਲ੍ਹੀ ਮੇਰੀ ਅੰਦਰ ਪਾ ਜਾਵੀਂ। ਹੱਥ ਜੋੜ ਅੱਜ ਅਰਜ਼ ਜੈਮਲ ਤਾਈਂ, ਸੱਚੇ ਸਾਹਮਣੇ ਅਰਜ਼ ਪਹੁੰਚਾ ਜਾਵੀਂ।
ਇਨਕਲਾਬ! ਇਨਕਲਾਬ! ਆਵਾਜ਼ ਦੋ! ਆਵਾਜ਼ ਦੋ!
79ਵਾਂ ਅਸੀਂ ਜਿਹੜਾ ਕਿ ਸ਼ਹੀਦੀ ਦਿਨ ਜਿਹੜਾ ਇਹ ਮਨਾ ਰਹੇ ਹਾਂ, ਆਜ਼ਾਦੀ ਦਿਹਾੜਾ ਮਨਾ ਰਹੇ ਹਾਂ ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਸਾਡੇ ਜੋ ਕਿ ਸ਼ਹੀਦਾਂ ਨੇ ਆਪਣੀ ਸ਼ਹੀਦੀ ਪਾ ਕੇ ਜੋ ਕਿ ਦੇਸ਼ ਨੂੰ ਆਜ਼ਾਦ ਕਰਾਇਆ, ਕਿਉਂਕਿ ਆਪਣੇ ਵਾਸਤੇ ਹਰ ਬੰਦਾ ਕਰਦਾ ਹੈ, ਪਰ ਕੌਮ ਵਾਸਤੇ, ਦੇਸ਼ ਵਾਸਤੇ ਕਰਨਾ ਬੜੀ ਔਖੀ ਗੱਲ ਹੁੰਦੀ ਹੈ। ਛੋਟੀ ਜਿਹੀ ਉਮਰ ਦੇ ਵਿੱਚ ਜਾ ਕੇ ਉਹਨਾਂ ਨੇ ਜੋ ਕਿ ਆਪਣੇ ਆਪ ਨੂੰ ਕੁਰਬਾਨ ਕਰਕੇ ਇਹ ਜੋ ਦੇਸ਼ ਆਜ਼ਾਦ ਕਰਾਇਆ, ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਦਿਨ ਮਨਾ ਰਿਹਾ ਹੈ, 79ਵਾਂ ਦਿਨ। ਔਰ ਮੈਂ ਇੱਥੇ ਟਾਂਡੇ ਵਾਸੀਆਂ ਨੂੰ, ਸਮੁੱਚੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਔਰ ਖਾਸ ਕਰਕੇ ਸਰਦਾਰ ਮਹਿੰਦਰ ਸਿੰਘ ਜੀ, ਜੋ ਕਿ ਬਹੁਤ ਹੀ ਜੱਦੋ-ਜਹਿਦ ਤਕਰੀਬਨ ਇਹ ਜੋ ਪਾਰਕ ਬਣਾਉਣ ਵਿੱਚ ਵੀ, ਸ਼ਹੀਦਾਂ ਦੇ ਜੋ ਬੁੱਤ ਲਾਏ ਨੇ, ਉਹਨਾਂ ਵਿੱਚ ਵੀ ਬੜਾ ਇਹਨਾਂ ਦਾ ਵੱਡਾ ਯੋਗਦਾਨ ਹੈ ਔਰ ਇਹਨਾਂ ਨੇ ਬੜੀ ਇਹ ਸਾਂਭ ਸੰਭਾਲ ਕਰਕੇ ਰੱਖੀ ਹੈ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਹਾਂ ਔਰ ਧੰਨਵਾਦ ਕਰਦਾ ਹਾਂ ਔਰ ਅਰਦਾਸ ਕਰਦੇ ਹਾਂ ਪ੍ਰਮਾਤਮਾ ਇਹਨਾਂ ਦੀ ਵੀ ਉਮਰ, ਪ੍ਰਮਾਤਮਾ ਕਿਰਪਾ ਕਰੇ, ਉਮਰ ਲੰਮੀ ਬਖਸ਼ੇ ਕਿ ਜੋ ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਬਹੁਤ ਹੀ ਸਤਿਕਾਰਯੋਗ ਡਾਕਟਰ ਕੇਵਲ ਜੀ ਜੋ ਸਾਡੇ ਐਸਐਮਓ ਰਹੇ ਨੇ ਔਰ ਡਾਕਟਰ ਲਵਪ੍ਰੀਤ ਜੀ ਔਰ ਰਾਜਨ ਜੀ ਐਮਸੀ ਸਾਹਿਬ, ਸਾਰੇ ਹੀ ਦਰਜਾ ਬਦਰਜਾ ਇੱਥੇ ਪਹੁੰਚੇ ਹਨ। ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ। ਔਰ ਫਿਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਆਜ਼ਾਦੀ ਦਿਵਸ ਤੇ ਅਸੀਂ ਸਾਰੇ ਪਤਵੰਤੇ, ਜਿੰਨੇ ਵੀ ਪਤਵੰਤੇ ਸੱਜਣ ਆਏ ਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਆ। ਸ਼ਹੀਦੀ ਪਾਰਕ ਅਹੀਆਪੁਰ ਦੇ ਵਿੱਚ ਅਸੀਂ ਇਕੱਠੇ ਹੋਏ ਆ।
ਮੈਂ ਖਾਸ ਕਰਕੇ ਵਧਾਈ ਦਿੰਦਾ ਸਰਦਾਰ ਮਹਿੰਦਰ ਸਿੰਘ ਅਹੀਆਪੁਰੀ ਜੀ ਨੂੰ, ਜਿਹੜੇ ਪਿਛਲੇ ਕਈ ਸਾਲਾਂ ਤੋਂ ਇੱਥੇ ਆਉਂਦੇ ਆ, 15 ਅਗਸਤ ਮਨਾਉਂਦੇ ਆ, 26 ਜਨਵਰੀ ਮਨਾਉਂਦੇ ਆ, ਹੋਰ ਵੀ ਸ਼ਹੀਦੀ ਦਿਵਸ ਇੱਥੇ ਆ ਕੇ ਉਹਨਾਂ ਨੂੰ ਸਲੂਟ ਕਰਦੇ। ਸਾਰੇ ਜਿੰਨੇ ਵੀ ਬੁੱਤ, ਸ਼ਹੀਦੀ ਬੁੱਤ ਹੈਗੇ, ਸਾਰਿਆਂ ਨੂੰ ਸਲੂਟ ਕਰਦੇ। ਮੈਂ ਇਹਨਾਂ ਨੂੰ ਸਲੂਟ ਕਰਦਾ, ਇਹਨਾਂ ਨੂੰ ਵੀ ਸਲੂਟ ਕਰਦਾ, ਕਿਉਂਕਿ ਇਹਨਾਂ ਨੇ ਇਸ ਪਾਰਕ ਨੂੰ ਮੇਨਟੇਨ ਕੀਤਾ ਆ ਔਰ ਬੜਾ ਕੋਈ ਬਜਟ ਨਹੀਂ, ਕੁਛ ਨਹੀਂ, ਬਜਟ ਇੱਦਾਂ ਹੀ ਇਕੱਠਾ ਕਰਕੇ, ਇਲਾਕਾ ਨਿਵਾਸੀਆਂ ਨੇ ਇਕੱਠੇ ਕਰਕੇ ਇਹ ਜਿਹੜਾ ਪਾਰਕ ਮੇਨਟੇਨ ਕਰਦੇ ਆ। ਮੈਂ ਤੁਹਾਨੂੰ ਵਧਾਈ ਦਿੰਦਾ ਆ, ਸਮੁੱਚੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਾ ਆ। ਜਿਸ ਤਰ੍ਹਾਂ ਹੁਣੇ ਅਸੀਂ ਨਾਅਰਾ ਲਾਇਆ, "ਆਵਾਜ਼ ਦੋ, ਹਮ ਏਕ ਹੈਂ", ਜਿੱਦਾਂ ਅਸੀਂ ਆਜ਼ਾਦੀ ਦੀ ਲੜਾਈ ਲੜੀ ਸੀ, ਇੱਕ ਹੋ ਕੇ ਲੜੀ ਸੀ, ਸਾਡੀ ਟੀਮ ਇੱਕ ਸੀ, ਉਸੇ ਤਰ੍ਹਾਂ ਹੁਣ ਅਸੀਂ ਇੱਕ ਹੋ ਕੇ ਇਸ ਦੇਸ਼ ਦੀ ਤਰੱਕੀ ਕਰਨੀ ਹੈ, ਰਹਿੰਦੇ ਜਿਹੜੇ ਵਿਕਾਸ ਦੇ ਕਾਰਜ ਆ, ਉਹ ਪੂਰੇ ਕਰਨੇ। ਇੱਕ ਵਾਰੀ ਫਿਰ ਸਮੁੱਚੇ ਇਲਾਕਾ ਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ।
ਗੱਲ ਆ, ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਆ। ਅੱਜ 79ਵਾਂ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ, ਸੁਤੰਤਰਤਾ ਦਿਵਸ। ਉਹ ਹਿੰਦੁਸਤਾਨ ਜਿਹਨੂੰ ਸੋਨੇ ਦੀ ਚਿੜੀਆ ਕਹਿੰਦੇ, ਅੰਗਰੇਜ਼ ਆਏ, ਮੁਗਲ ਆਏ, ਸਾਨੂੰ ਲੁੱਟਿਆ ਵੀ ਤੇ ਨਾਲੇ ਸਾਨੂੰ ਕੁੱਟਿਆ ਵੀ। ਜਿਹੜਾ ਆਜ਼ਾਦੀ ਮੰਗਦਾ ਸੀ, ਅੰਗਰੇਜ਼ ਗੋਲੀ ਮਾਰ ਦਿੰਦਾ ਸੀ। ਉਹ ਸਮਾਂ ਬਜ਼ੁਰਗਾਂ ਨੇ ਦੇਖਿਆ। ਅੱਜ ਮੈਂ ਸਮਝਦਾ ਸਾਰੇ ਹਿੰਦੁਸਤਾਨ 'ਚ ਨਹੀਂ ਅੰਦਰ, ਅੱਜ ਸਾਰੀ ਦੁਨੀਆ ਦੇ ਅੰਦਰ, ਦੇਸ਼ ਵਿਦੇਸ਼ ਦੇ ਵਿੱਚ ਸਾਡੇ ਜਿੱਥੇ ਭੈਣ ਭਰਾ ਬੈਠੇ ਆ, ਆਮ ਲੋਕਾਂ ਦੇ ਹੁਣ ਰਿਵਾਜ ਹੋ ਗਿਆ, ਹਰ ਗਲੀ ਦੇ ਵਿੱਚ ਤਿਰੰਗਾ ਝੰਡਾ ਲਾ ਕੇ ਉਹ ਆਜ਼ਾਦੀ ਮਨਾਉਂਦੇ ਆ। ਮੈਂ ਸ਼ਹੀਦ ਆਜ਼ਮ ਭਗਤ ਸਿੰਘ ਯਾਦਗਾਰ ਕਲੱਬ ਸੇਵਾਦਾਰ ਹੋਣ ਦੇ ਨਾਤੇ 20/6/86 ਨੂੰ ਇਹ ਸ਼ੁਰੂ ਕੀਤਾ ਸੀ ਪ੍ਰੋਗਰਾਮ। ਅੱਜ ਦੇਖ ਲਓ ਕਿੰਨੇ ਸਾਲ ਹੋ ਗਏ। ਡਾਕਟਰ ਸਾਹਿਬ ਦੀ ਮੇਰੇ ਕੋਲ 92 ਦੀ ਐਲਬਮ ਬਣੀ ਆ। ਲੱਕੀ ਭਾਈ ਹੋਣੀ ਉੱਥੇ ਆਉਂਦੇ ਸੀ ਬੜੇ ਪਿਆਰ ਨਾਲ, ਤੇ ਡਾਕਟਰ ਸਾਹਿਬ ਬੜੇ ਦੇਖ ਕੇ ਖੁਸ਼ ਹੋਏ। ਅੱਜ ਬੜੀ ਮੈਂ ਖੁਸ਼ੀ ਸਮਝਦਾ ਔਰ ਮੈਂ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ, ਡੀਐਸਪੀ ਟਾਂਡਾ, ਐਸਐਚਓ ਸਾਹਿਬ ਟਾਂਡਾ ਔਰ ਜਿਹੜੇ ਮੁਲਾਜ਼ਮ ਇੱਥੇ ਆਏ ਆ। ਮੈਂ ਉਹ ਵੀ ਮੈਨੂੰ ਦਿਨ ਯਾਦ ਆ, 86 ਦੇ ਅੰਦਰ ਜੋ ਸ਼ੁਰੂਆਤ ਕੀਤੀ, ਉਦੋਂ ਫੋਟੋ ਰੱਖ ਕੇ ਭਗਤ ਸਿੰਘ ਦੀ ਅਸੀਂ ਮੱਥਾ ਟੇਕਦੇ ਸੀ, ਉਦੋਂ ਵੀ ਇਹ ਮੇਰੇ ਭਰਾ ਸਲਾਮੀ ਦੇ ਕੇ ਜਾਂਦੇ ਸੀ। ਅੱਜ ਮੈਂ ਉਹ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਸਮਝਦਾ ਕਿ ਅੱਜ ਸਾਰੇ ਪੰਜਾਬ ਦੇ ਅੰਦਰ ਇੱਕ ਟਾਂਡਾ ਤੁਹਾਡਾ ਐਸਾ, ਜਿੱਥੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਸੁਭਾਸ਼ ਚੰਦਰ ਬੋਸ, ਕਰਤਾਰ ਸਿੰਘ ਸਰਾਭਾ, ਇਹ ਛੇ ਬੁੱਤ ਲੱਗੇ ਆ। ਮੈਂ ਸਾਰਾ ਪੰਜਾਬ ਕੀ, ਮੈਂ ਗੁਜਰਾਤ ਤਾਈਂ ਘੁੰਮ ਕੇ ਆਇਆ, ਕਿਤੇ ਛੇ ਬੁੱਤ ਨਹੀਂ ਮੈਨੂੰ ਮਿਲੇ। ਪਾਣੀਪਤ ਤਿੰਨ ਬੁੱਤ ਲੱਗੇ ਆ, ਜਲੰਧਰ ਦੇ ਵਿੱਚ ਇੱਕ ਲੱਗਾ ਆ। ਇਹ ਬੜੀ ਅਪਾਰ ਕਿਰਪਾ ਸਮਝਦਾ ਕਿ ਸ਼ਹਿਰ ਵਾਲੇ, ਇਲਾਕੇ ਵਾਲੇ ਹਮੇਸ਼ਾ ਮਦਦ ਕਰਦੇ ਆਏ ਆ। ਜਦੋਂ ਇਹ ਜਗ੍ਹਾ ਲਈ ਆ, ਉਦੋਂ ਮੈਂ ਝੋਲੀ ਅੱਡ ਕੇ ਇਹ ਜਗ੍ਹਾ ਲਈ ਸੀਗੀ। ਲੋਕਾਂ ਕੋਲ ਬੋਰੀ ਬੋਰੀ ਸੀਮਿੰਟ ਮੰਗ ਕੇ ਇਹ ਜਗ੍ਹਾ ਬਣੀ ਆ। ਅੱਜ ਵੀ ਤੁਹਾਡੇ ਸਾਹਮਣੇ 92 ਦੇ ਅੰਦਰ ਇੱਥੇ ਮਕਾਨ ਬਣਾ ਕੇ ਦਿੱਤਾ ਭਗਤ ਸਿੰਘ ਕਮੇਟੀ ਵੱਲੋਂ। 2005 ਵਿੱਚ ਇੱਕ ਮਕਾਨ ਬਣਾ ਕੇ ਦਿੱਤਾ। ਲਵਾਰਸ ਬੰਦਾ ਕੋਈ ਵੀ ਆ ਜਾਏ, ਘੰਟੇ ਬਾਅਦ ਹੀ ਸੰਸਕਾਰ ਕਰਾ ਦਿੰਦੇ ਆ। ਰਾਤ ਦੇ 1 ਵਜੇ ਫੋਨ ਕਰ ਲਓ, ਮੈਂ ਆਪਣੀ ਗੱਡੀ ਲੈ ਕੇ ਡਾਕਟਰ ਸਾਹਿਬ ਦੇ ਕੋਲ ਕਈ ਵਾਰੀ ਗਿਆ। ਆਹ ਲਵਪ੍ਰੀਤ ਹੋਣਾਂ ਨੂੰ ਆ ਕੇ 2-2 ਵਜੇ ਮੈਂ ਠਾਲਿਆ। ਮੈਂ ਇਹਨਾਂ ਦਾ ਬਹੁਤ ਰਿਣੀ ਆ। ਇੱਥੇ ਲੱਖੀ ਭਾਜੀ ਪਹੁੰਚੇ ਆ, ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ, ਤੇ ਹਮੇਸ਼ਾ, ਅੱਜ ਨਹੀਂ ਆਏ ਇਹ, ਇਹ 25-30 ਸਾਲ ਤੋਂ ਪੁਰਾਣੇ ਆ ਰਹੇ ਆ। ਇਹਨਾਂ ਦਾ ਪਿਆਰ, ਤੁਹਾਡਾ ਪਿਆਰ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਆਜ਼ਾਦੀ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਜੈ ਹਿੰਦ।
ਜੈ ਹਿੰਦ।